ਮੇਰਾ ਨਾਮ ਰਾਜਵੰਤ ਕੌਰ ਹੈ। ਬੱਚੇ ਨੂੰ ਥੈਲੇਸੀਮੀਆ ਦੀ ਪ੍ਰੋਬਲਮ ਹੈ। ਇਹਦੇ ਵਿੱਚ ਬੱਚੇ ਦਾ ਨਾ ਬਲੱਡ ਨਹੀਂ ਬਣਦਾ ਹੈਗਾ। ਹਰ ਵਾਰੀ ਪੰਦਰਾਂ ਦਿਨਾਂ ਬਾਅਦ ਬੱਚੇ ਨੂੰ ਬਲੱਡ ਚੜਾਉਣਾ ਪੈਂਦਾ ਵਾ। ਮਹੀਨੇ 'ਚ ਦੋ ਵਾਰੀ ਬਲੱਡ ਚੜ੍ਹਦਾ ਬੱਚੇ ਨੂੰ।
ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਤੇ ਕਦੋਂ ਪ੍ਰੋਬਲਮ ਪਤਾ ਲੱਗੀ ਹੈ?
ਇਹਨੂੰ ਤਿੰਨ ਸਾਲ ਬਾਅਦ ਜਾ ਕੇ ਪਤਾ ਲੱਗਾ। ਪਹਿਲਾਂ ਤਾਂ ਮੈਂ ਡਾਕਟਰਾਂ ਕੋਲ ਟਰੀਟਮੈਂਟ ਕਰਾਉਂਦੀ ਰਹੀ ਸੀਗੀ। ਹਰ ਡਾਕਟਰ ਨੇ ਕੋਈ ਟੈਸਟ ਨਹੀਂ ਕੀਤਾ, ਸਾਰੇ ਟੈਸਟ ਨੋਰਮਲ ਆਉਂਦੇ ਸੀਗੇ। ਬਟ ਜਦੋਂ ਇਹ ਐਡਮਿਟ ਹੋਇਆ ਗੁਰੂ ਨਾਨਕ ਹੋਸਪਿਟਲ ਦੇ ਵਿੱਚ, ਉਦੋਂ ਪਤਾ ਲੱਗਾ ਕਿ ਇਹਨੂੰ ਥੈਲੇਸੀਮੀਆ ਦੀ ਪ੍ਰੋਬਲਮ ਹੈਗੀ ਆ।
ਸਟਾਰਟਿੰਗ 'ਚ ਕਿਵੇਂ ਪਤਾ ਲੱਗਾ ਇਹ ਬਿਮਾਰੀ ਹੈ?
ਥੈਲ ਸਟਾਰਟਿੰਗ 'ਚ ਤਾਂ ਪਤਾ ਲੱਗਾ ਹੀ ਨਹੀਂ। ਸਟਾਰਟਿੰਗ 'ਚ ਮੈਂ ਡਾਕਟਰਾਂ ਕੋਲ ਜਾਈ ਜਾਂਦੀ ਸੀਗੀ, ਡਾਕਟਰ ਭੁੱਖ ਲੱਗਣ ਦੀ ਦਵਾਈ ਦਿੰਦੇ ਰਹਿੰਦੇ ਸੀਗੇ ਅਤੇ ਫੈਰਟਿਨ ਦੀ ਦਵਾਈ ਦਿੰਦੇ ਰਹਿੰਦੇ ਸੀ ਆਇਰਨ ਵਧਾਉਣ ਦੀ। ਆਇਰਨ ਵਧਾ ਵਧਾ ਕੇ ਇਹਦੇ ਪੇਟ 'ਚ ਸਾਰਾ ਸਵੈਲਿੰਗ ਆ ਗਈ ਸੀ, ਪੇਟ ਫੁੱਲ ਗਿਆ ਸੀਗਾ। ਫਿਰ ਐਡਮਿਟ ਹੋਣ ਤੋਂ ਬਾਅਦ ਇਹਨੂੰ ਪਤਾ ਲੱਗਾ ਸੀਗਾ ਕਿ ਡਾਕਟਰ ਨੇ ਟੈਸਟ ਕੀਤਾ, ਫਿਰ ਪਤਾ ਲੱਗਾ ਥੈਲੇਸੀਮੀਆ ਵਾ। ਫਿਰ ਉਸ ਤੋਂ ਬਾਅਦ ਮੈਂ ਫਿਰ ਪੀ ਜੀ ਆਈ 'ਚ ਵੀ ਦਿਖਾ ਕੇ ਆਈ ਹੋਈ ਹਾਂ। ਪੀ ਜੀ ਆਈ ਤੋਂ ਬਾਅਦ ਫਿਰ ਡੀ ਐਮ ਸੀ ਦੇ ਵਿੱਚ ਮੈਂ ਸ਼ੁਰੂ ਕੀਤਾ ਹੋਇਆ ਇਲਾਜ ਇਹਦਾ। ਹੁਣ
ਕਿੰਨਾ ਖਰਚਾ ਉਹ ਕਰ ਚੁੱਕੇ ਹੁਣ ਤੱਕ ਬੱਚੇ ਦੇ?
ਹੁਣ ਤੱਕ ਤਾਂ ਕਾਫੀ ਖਰਚਾ ਹੋ ਚੁੱਕਿਆ ਵਾ। ਹੁਣ ਡੀ ਐਮ ਸੀ ਦੇ ਵਿੱਚ ਪੰਦਰਾਂ ਦਿਨਾਂ ਬਾਅਦ ਬਲੱਡ ਚੜ੍ਹਦਾ ਇਹਨੂੰ। ਮਹੀਨੇ
ਤੇ ਇੱਕ ਵਾਰੀ ਬਲੱਡ ਚਾੜਨ ਦੇ ਕਿੰਨੇ ਪੈਸੇ ਲੱਗਦੇ?
ਇੱਕ ਵਾਰੀ ਤਿੰਨ ਤੋਂ ਚਾਰ ਹਜ਼ਾਰ ਲੱਗ ਜਾਂਦਾ ਵਾ। ਉਸ ਤੋਂ ਇਲਾਵਾ ਜਿਹੜੇ ਟੈਸਟ ਵਗੈਰਾ ਲਿਖ ਦਿੰਦੇ ਨੇ, ਕੋਈ ਇੰਜੈਕਸ਼ਨ ਲਿਖ ਦਿੰਦੇ ਨੇ, ਉਹ ਅਲੱਗ ਤੋਂ ਚਾਰਜਿਸ ਹੁੰਦੇ ਨੇ।
ਫਿਰ ਵੀ ਕੋਈ- ਕਿੰਨਾ ਬੱਚੇ ਦਾ ਕਿੰਨਾ ਖਰਚਾ ਮਹੀਨੇ ਦਾ?
ਮਹੀਨੇ ਦਾ ਅੱਠ ਦਸ ਹਜ਼ਾਰ ਮੰਨ ਕੇ ਚੱਲੋ ਲੱਗ ਹੀ ਜਾਂਦਾ ਟੈਸਟ ਟੁਸਟ ਪਾ ਕੇ।
ਘਰ 'ਚ ਕਮਾਉਣ ਵਾਲੇ ਕੌਣ ਨੇ, ਕਿੰਨੇ ਜੀ ਨੇ?
ਘਰ 'ਚ ਕਮਾਉਣ ਵਾਲੇ ਦੇ ਪਾਪਾ ਸੀਗੇ, ਉਹ ਕੰਮ ਕਰਦੇ ਨੇ, ਲੇਬਰ ਦਾ ਕੰਮ ਕਰਦੇ ਨੇ, ਵਰਕਰ ਨੇ। ਕਦੇ ਕੰਮ ਆ ਜਾਂਦਾ, ਕਦੇ ਕੰਮ ਨਹੀਂ ਆਉਂਦਾ।
ਹੂੰ
ਘਰ ਦਾ ਗੁਜ਼ਾਰਾ ਹੀ ਮਸਾਂ ਚੱਲਦਾ ਸੀ। ਹੁਣ ਮੈਂ ਜੋਬ 'ਤੇ ਲੱਗੀ ਹੋਈ ਹਾਂ ਕਿ ਬੱਚੇ ਦਾ ਇਲਾਜ ਹੋ ਚੱਕ ਹੋ ਸਕੇ, ਕੰਮ ਰੁਕੇ ਨਾ।
ਹੂੰ ਹੂੰ ਹੂੰ
ਅਤੇ ਉਸ ਚੱਕਰ 'ਚ ਹੁਣ ਮਾੜਾ ਮੋਟਾ ਘਰ ਦਾ ਖਰਚਾ ਚੱਲੀ ਜਾ ਰਿਹਾ ਵਾ। ਅਸੀਂ ਰੈਂਟ 'ਤੇ ਰਹਿੰਦੇ ਹਾਂ।
ਹੂੰ
ਘਰ ਦਾ ਖਰਚਾ ਹੁਣ ਮੁਸ਼ਕਿਲ ਹੁੰਦਾ ਵਾ, ਕਿਉਂਕਿ ਪਹਿਲਾਂ ਤਾਂ ਇਹਨੂੰ ਮਹੀਨਾ ਲੰਘ ਜਾਂਦਾ ਸੀ ਬਲੱਡ ਦੇ ਨਾਲ, ਹੁਣ ਇਹਨੂੰ ਮੰਥ ਨਹੀਂ ਲੰਘਦਾ।
ਹੂੰ
ਹੁਣ ਇਹਨੂੰ ਜਿਉਂ ਜਿਉਂ ਵੱਡਾ ਹੋ ਰਿਹਾ, ਇਹਨੂੰ ਬਲੱਡ ਦੀ ਲੋੜ ਪੈਂਦੀ ਆ ਅਤੇ ਡਾਕਟਰ ਪੰਦਰਾਂ ਦਿਨਾਂ ਬਾਅਦ ਬੁਲਾ ਲੈਂਦੇ ਬਲੱਡ ਚੜਾਉਣ ਵਾਸਤੇ।
ਅਹ ਅੰਮ੍ਰਿਤਧਾਰੀ ਪਰਿਵਾਰ ਆ ਤੁਹਾਡਾ?
ਹਾਂਜੀ, ਅੰਮ੍ਰਿਤਧਾਰੀ।
ਇੱਕ ਹੋਰ ਘਰ 'ਚ ਅਹ, ਤੁਹਾਡੇ ਹਸਬੈਂਡ ਨੇ ਵੀ ਅੰਮ੍ਰਿਤਧਾਰੀ ਨੇ? ਤੇ ਕੀ ਡਾਕਟਰਾਂ ਨੇ ਦੱਸਿਆ, ਕੀ ਇਲਾਜ ਹੈ ਇਹਦਾ?
ਡਾਕਟਰਾਂ ਨੇ ਬਸ ਇਹੀ ਕਿਹਾ ਵਾ ਕਿ ਬੋਨ ਮੈਰੋ ਮਿਲ ਜਾਏਗਾ ਅਤੇ ਉਹਦੇ ਲਈ ਮਤਲਬ ਕਿ ਬੋਨ ਮੈਰੋ ਮੈਚ ਕਰਨਾ ਜ਼ਰੂਰੀ ਹੈ। ਮੈਚ ਕਰਕੇ ਜਿਹੜਾ ਓਪਰੇਟ ਦਾ ਖਰਚਾ ਵਾ, ਉਹ ਕਾਫੀ ਜ਼ਿਆਦਾ ਵਾ।
ਕਿੰਨਾ ਹੈਗਾ ਖਰਚਾ, ਡਾਕਟਰਾਂ ਨੇ ਦੱਸਿਆ?
ਓਪਰੇਟ ਤਾਂ ਪੈਂਤੀ ਤੋਂ ਚਾਲੀ ਲੱਖ ਦਾ ਓਪਰੇਟ ਹੀ ਆ। ਉਸ ਤੋਂ ਬਾਅਦ ਜਿਹੜੀ ਸਾਲ ਡੇਢ ਸਾਲ ਮੈਡੀਸਨ ਚੱਲਣੀ ਆ, ਉਹ ਅਲੱਗ ਵਾ। ਘੱਟੋ ਘੱਟ।
ਵੈਸੇ ਡਾਕਟਰਾਂ ਨੇ ਯਕੀਨਨ ਵਿਸ਼ਵਾਸ ਦਵਾਇਆ ਕਿ ਆਪਰੇਸ਼ਨ ਤੋਂ ਬਾਅਦ ਠੀਕ ਹੋ ਜਾਏਗਾ?
ਹਾਂਜੀ, ਕਈ ਬੱਚੇ ਠੀਕ ਹੋਏ ਵੀ ਆ ਬੋਨ ਮੈਰੋ ਤੋਂ ਬਾਅਦ।
ਇਸ ਤੋਂ ਪਹਿਲਾਂ ਵੀ ਕਈ ਕੇਸ ਆਏ ਵੇਖੇ ਤੁਸੀਂ ਇਹਦੇ?
ਅਤੇ ਹਾਂਜੀ, ਕਈ ਕੇਸ ਹੈਗੇ ਨੇ, ਡੀ ਐਮ ਸੀ 'ਚ ਕਾਫੀ ਪੇਸ਼ੈਂਟਸ ਆਉਂਦੇ ਨੇ ਜਿਨ੍ਹਾਂ ਨੂੰ ਦਿੱਕਤ ਹੈਗੀ ਆ ਅਤੇ ਅਗਾਂਹ ਅਗਾਂਹ ਇਹ ਦਿੱਕਤਾਂ ਵੱਧਦੀਆਂ ਵੀ ਆ। ਹੁਣ ਇਹਦਾ ਫੈਰਟੀਨ ਵਧਿਆ ਹੋਇਆ ਸੀ, ਡਾਕਟਰ ਨੇ ਇਹਦੀ ਗੋਲੀ ਵਧਾ ਦਿੱਤੀ ਹੈ, ਦਵਾਈ ਵਧਾ ਦਿੰਦੇ ਨੇ, ਘਟਾ ਦਿੰਦੇ ਨੇ। ਹਰ ਵਾਰੀ ਕੋਈ ਨਾ ਕੋਈ ਟੈਸਟ ਕਰਵਾ ਦਿੰਦੇ ਨੇ, ਕਦੇ ਐਮ ਆਰ I, ਕਦੇ ਕੋਈ ਟੈਸਟ, ਕਦੇ ਕੋਈ ਟੈਸਟ। ਰਿਪੀਟਲੀ ਟੈਸਟ ਕਰਵਾ ਕੇ ਦੇਖਦੇ ਨੇ ਕਿ ਬੱਚੇ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ।
ਹੋਰ ਕੀ ਕੀ ਮੁਸ਼ਕਲਾਂ ਆਉਂਦੀਆਂ ਨੇ ਬੱਚੇ ਨੂੰ ਇਹਦੇ ਨਾਲ?
ਇਹਦੇ ਨਾਲ ਜਦੋਂ ਬੱਚੇ ਦਾ ਬਲੱਡ ਘਟਣਾ ਸ਼ੁਰੂ ਹੋ ਜਾਂਦਾ ਵਾ, ਫਿਰ ਬੱਚੇ ਨੂੰ ਹੱਥ ਪੈਰ ਦੁਖਣੇ ਸ਼ੁਰੂ ਹੋ ਜਾਂਦੇ ਨੇ, ਰੋਟੀ ਨਹੀਂ ਖਾਂਦਾ, ਭੁੱਖ ਨਹੀਂ ਲੱਗਦੀ ਹੈਗੀ, ਬਸ ਆਹ ਸਾਰੀ ਦਿੱਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਵੀਕਨੈਸ।
ਤੇ ਲੱਗਦਾ ਸੀ ਇੱਦਾਂ ਮਤਲਬ ਕਦੀ ਅਹ, ਲੜਨਾ ਪਏਗਾ ਇੱਦਾਂ ਬਿਮਾਰੀ ਨਾਲ ਕਦੀ?
ਨਹੀਂ ਪਤਾ ਸੀਗਾ ਇੱਦਾਂ।
ਕਿੱਦਾਂ ਫਿਰ ਹੁਣ ਦਿਨ ਬਤੀਤ ਕਰਦੇ ਨੇ, ਟੈਨਸ਼ਨ ਰਹਿੰਦੀ ਹੋਏਗੀ ਨਾਲ ਬੱਚੇ ਦੀ? ਡਾਕਟਰਾਂ ਨੇ ਤੀਹ ਪੈਂਤੀ ਲੱਖ ਖਰਚਾ ਦੱਸਿਆ, ਉਸ ਦੇ ਵਿੱਚ ਕੀ ਕੀ ਉਹਨਾਂ ਦਾ ਪ੍ਰੋਸੀਜਰ ਹੋਏਗਾ?
ਉਹਦੇ ਵਿੱਚ ਬਸ ਆਪਰੇਸ਼ਨ ਹੀ ਹੋਏਗਾ, ਉਸ ਤੋਂ ਬਾਅਦ ਦਵਾਈਆਂ ਅਲੱਗ ਤੋਂ ਚੱਲਣਗੀਆਂ।
ਕੀ ਅਪੀਲ ਕਰਨਾ ਚਾਹੁੰਦੇ ਹੋ, ਅਹ, ਕਿਉਂਕਿ ਕਾਫੀ ਲੋਕ ਨੇ ਜਿਹੜੇ ਮਦਦ ਕਰਦੇ ਆ, ਕੀ ਅਪੀਲ ਕਰਨਾ ਚਾਹੁੰਦੇ ਹੋ ਉਹਨਾਂ ਨੂੰ?
ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਹਦਾ ਬੋਨ ਮੈਰੋ ਮਿਲ ਜਾਵੇ ਅਤੇ ਇਹਦਾ ਆਪਰੇਸ਼ਨ ਹੋ ਜਾਵੇ ਅਤੇ ਸਾਰੀ ਉਮਰ ਦਾ ਜਿਹੜਾ ਇਲਾਜ ਆ ਉਹ ਖਤਮ ਹੋ ਜਾਵੇ।
ਕਿੰਨੀ ਦੇਰ ਤੱਕ ਜਿਹੜਾ ਡਾਕਟਰਾਂ ਨੇ ਕਿਹਾ ਆਪਰੇਸ਼ਨ ਹੋ ਸਕਦਾ?
ਦਸ ਤੋਂ ਬਾਰਾਂ ਸਾਲ ਦੀ ਏਜ ਤੱਕ।
ਮਤਲਬ ਆਪਾਂ ਕੋਈ ਤਿੰਨ ਚਾਰ ਸਾਲ ਨੇ ਸਿਰਫ।
ਹਾਂਜੀ।
ਉ- ਉਸ ਤੋਂ ਬਾਅਦ ਫਿਰ ਡਾਕਟਰ ਨੇ ਕੀ ਕਿਹਾ ਕਿ ਇਹ ਨਹੀਂ ਆਪਰੇਟ ਕਰ ਸਕਦੇ?
ਉਸ ਤੋਂ ਬਾਅਦ ਫਿਰ ਆਪਰੇਟ ਤਾਂ ਹੋ ਜਾਏਗਾ, ਬਟ ਆਪਣੇ ਰਿਸਕ 'ਤੇ ਆ, ਥੋੜ੍ਹਾ ਰਿਸਕੀ ਹੁੰਦਾ ਵਾ, ਰਿਸਕੀ ਕੰਮ ਡਾਕਟਰ ਕਰਦੇ ਨਹੀਂ ਗੇ।
ਹੂੰ।
ਉਸ ਤੋਂ ਬਾਅਦ ਬਸ ਟਰਾਂਸਫਿਊਜ਼ਨ ਹੀ ਰਹਿ ਜਾਣਾ ਵਾ ਕਿ ਬਲੱਡ ਟਰਾਂਸਫਿਊਜ਼ਨ ਕਰਾਈ ਜਾਓ।